ਇਹੀ ਕਾਰਨ ਹੈ ਕਿ ਸਾਡੇ ਰਿਪੋਰਟ ਕਾਰਡ, ਸਾਡੇ ਕੰਮ ਕੀਤੇ ਬੋਲਦੇ ਨੇ। ਤੁਸੀਂ ਜਿੱਥੇ ਖੜੇ ਹੋ ਜਾਂ ਸੜਕਾਂ 'ਤੇ ਦੇਖਦੇ ਹੋ, ਅਸੀਂ ਕੰਮ ਕੀਤਾ, ਲੋਕ ਸਾਡਾ ਤਾਂ ਸਾਨੂੰ ਲੋਕ ਯਾਦ ਕਰਦੇ ਨੇ।
ਜੀ ਜੀ
ਤੇ ਅੱਜ ਲੋਕ ਮਹਿਸੂਸ ਕਰਦੇ ਨੇ ਕਿ ਅਸੀਂ ਬਹੁਤ ਵੱਡੀ ਬਲੰਡਰ ਮਿਸਟੇਕ ਕੀਤੀ ਸੀ, ਅਸੀਂ ਉਹਦਾ ਹੁਣ ਤੁਹਾਡਾ ਜਿਹੜਾ ਉਲਾਂਭਾ ਲਾਹੁਣਾ ਚਾਹੁੰਦੇ ਹਾਂ।
ਜੀ
ਡਾਕਟਰ ਮਨਮੋਹਨ ਸਿੰਘ ਦੀ ਜੋ ਪ੍ਰਧਾਨ ਮੰਤਰੀ ਬਣਾਇਆ, ਉਹ ਕਦੇ ਕੋਈ ਇਲੈਕਸ਼ਨ ਜਿੱਤੇ ਨਹੀਂ ਅਜੇ ਤੱਕ, ਸਿਰਫ ਢਾਈ ਪਰਸੈਂਟ ਅਸੀਂ ਸਾਰੇ ਪੰਜਾਬ 'ਚ, ਹਿੰਦੁਸਤਾਨ ਦੇ ਵਿੱਚ, ਤੇ ਉਹਦੀ ਕਾਬਲੀਅਤ ਕਰਕੇ ਉਹਨਾਂ ਨੂੰ ਪ੍ਰਧਾਨ ਮੰਤਰੀ ਬਣਾਇਆ ਗਿਆ ਸੀ।
ਜੀ ਜੀ
ਜਾਂ ਇੰਡਸਟਰੀ, ਸਾਡਾ ਮੋਹਾਲੀ ਜਿਹੜਾ ਬਹੁਤ ਜ਼ਿਆਦਾ ਇੱਥੇ ਇੰਡਸਟਰੀ ਆ ਸਕਦੀ ਆ, I T industry ਆ ਸਕਦੀ ਆ ਵੱਡੇ ਪੱਧਰ 'ਤੇ, ਉਹ ਸਾਰੇ ਅਸੀਂ ਪ੍ਰੋਜੈਕਟ ਇੱਥੇ ਲੈ ਕੇ ਆਵਾਂਗੇ ਤਾਂ ਕਿ ਇਸ ਇਲਾਕੇ ਦੇ ਨੌਜਵਾਨ ਜਿਹੜੇ ਰੁਜ਼ਗਾਰ ਉਹਨੂੰ ਵੱਧ ਤੋਂ ਵੱਧ ਮਿਲ ਸਕੇ। ਕਿ ਬਿੱਟੂ ਨੇ ਜੋ ਬਿੱਟੂ ਦੇ ਦਾਦਾ ਦੀ ਕਮਾਈ ਸੀ, ਬਾਕੀ ਉਹ ਪੱਗ ਨੂੰ ਬਹੁਤ ਵੱਡਾ ਦਾਗ ਲਾਇਆ। ਬਿੱਟੂ ਨੇ ਉਹ ਸਭ ਕੁਝ ਤੱਕ ਕਰਕੇ ਆਪਣੇ ਕੁਰਸੀ ਦੀ ਖਾਤਰ ਲਾਲਚ 'ਚ ਆ ਕੇ ਉਹਨੇ ਆਪਣਾ ਇਹ ਜਿਹੜਾ ਕਾਂਗਰਸ ਦੇ ਪਿੱਠ ਛੁਰਾ ਮਾਰਿਆ, ਲੋਕ ਉਹਦਾ ਮੂੰਹ ਤੋੜਵਾਂ ਜਵਾਬ ਦੇਣਗੇ।
ਤੁਸੀਂ ਵੇਖ ਰਹੇ ਹੋ Sky News Punjab ਤੇ ਮੈਂ ਤੁਹਾਡੇ ਨਾਲ ਮੀਨਾਕਸ਼ੀ ਧਾਰੀਵਾਲ। ਅੱਜ ਸਾਡੇ ਨਾਲ ਕਾਂਗਰਸ ਦੇ ਵੱਡੇ ਆਗੂ ਬਲਵੀਰ ਸਿੰਘ ਸਿੱਧੂ ਜੁੜੇ ਹੋਏ ਨੇ, ਗੱਲਬਾਤ ਕਰਾਂਗੇ। ਸਰ, ਸਵਾਗਤ ਹੈ ਤੁਹਾਡਾ ਪਹਿਲੇ।
Thank you, ਮਿਹਰਬਾਨੀ, ਧੰਨਵਾਦ।
ਸਰ, ਪੰਜਾਬ ਦੇ ਵਿੱਚ ਕਾਂਗਰਸ ਨੂੰ ਕਿਹੋ ਜਿਹਾ ਹੁੰਗਾਰਾ ਮਿਲ ਰਿਹਾ, ਚੋਣ ਪ੍ਰਚਾਰ ਕੀਤੇ ਜਾ ਰਹੇ ਨੇ?
ਤੁਹਾਡੇ ਸਾਹਮਣੇ ਲੋਕਾਂ ਦਾ ਇਕੱਠ, ਮੈਂ ਦੋ ਘੰਟੇ ਲੇਟ ਆਇਆ ਦਿੱਤੇ ਪ੍ਰੋਗਰਾਮ ਤੋਂ ਬਾਅਦ ਕਿ ਇੱਦਾਂ ਹੀ ਠਾਠਾਂ ਮਾਰਦੇ ਇਕੱਠ ਹਰ ਜਗ੍ਹਾ 'ਤੇ ਨੇ।
ਜੀ
ਲੋਕਾਂ ਦੇ ਵਿੱਚ ਇੱਕ ਬਹੁਤ ਵੱਡਾ ਇਸ ਵੇਲੇ ਮੈਂ ਕਹਿੰਦਾ ਵੀ ਉਤਸ਼ਾਹ ਹੈ ਕਿ ਉਹ ਕਾਂਗਰਸ ਨੂੰ ਦੁਬਾਰਾ ਪਾਵਰ 'ਚ ਲਿਆਉਣਾ ਚਾਹੁੰਦੇ ਨੇ।
ਜੀ ਜੀ
ਜੋ ਢਾਈ ਸਾਲ ਪਹਿਲਾਂ ਗਲਤੀ ਕੀਤੀ ਉਹਨੂੰ ਦੁਹਰਾਉਣਾ ਨਹੀਂ ਚਾਹੁੰਦੇ।
ਜੀ
ਪਲੱਸ ਹਿੰਦੁਸਤਾਨ 'ਚ ਜੋ ਦੋ ਵਾਰ ਲਗਾਤਾਰ ਲੋਕਾਂ ਨੇ ਗਲਤੀ ਕੀਤੀ ਹੈ ਉਹਨੂੰ ਵੀ ਉਹ ਦੁਹਰਾਉਣਾ ਨਹੀਂ ਚਾਹੁੰਦੇ।
ਜੀ
ਉਹ ਚਾਹੁੰਦੇ ਕਿ ਉੱਥੇ ਦਿੱਲੀ 'ਚ ਵੀ ਸਰਕਾਰ ਬਦਲੀ ਹੋਵੇ ਅਤੇ ਪੰਜਾਬ 'ਚ ਵੀ ਬਦਲੀ ਜਾਵੇ।
ਜੀ ਤਾਂ ਕਿਹੜੇ ਇਹੋ ਜਿਹੇ ਕੰਮ ਹੈ ਜਿਹੜੇ ਤੁਹਾਨੂੰ ਪੰਜਾਬ ਸਰਕਾਰ ਦੇ ਪਸੰਦ ਨਹੀਂ ਆਏ?
ਕੋਈ ਵੀ ਕੰਮ ਜਿਹੜਾ ਇੱਕ ਇੱਕ ਜਿਹੜੇ ਮੈਂ ਕਹਿਣਾ ਚਾਹੁੰਦਾ, ਜਿਹੜੇ ਇੱਥੇ ਤੁਹਾਡੇ ਕੋਲ ਕੈਂਡੀਡੇਟ ਆਉਂਦੇ ਨੇ, ਮੇਰਾ ਜਿਹੜਾ ਰਿਪੋਰਟ ਕਾਰਡ ਹੈ ਜਾਂ ਮੇਰੇ ਐਮਪੀ ਦਾ ਰਿਪੋਰਟ ਕਾਰਡ, ਸਿੰਗਲਾ ਸਾਹਿਬ ਦੇ ਉਮੀਦਵਾਰ ਨੇ ਉਹਨਾਂ ਦਾ ਰਿਪੋਰਟ ਕਾਰਡ ਪੁੱਛੋ, ਜਾਂ ਜਿਹੜੇ ਉਹਨਾਂ ਦੇ ਐਮਪੀ ਖੜ੍ਹੇ ਨੇ, ਚਾਹੇ ਉਹ ਅਕਾਲੀ ਦਲ ਦੇ ਖੜ੍ਹੇ ਨੇ, ਚਾਹੇ ਉਹ ਝਾੜੂ ਦੇ ਖੜ੍ਹੇ ਨੇ, ਚਾਹੇ ਬੀਜੇਪੀ ਦੇ ਖੜ੍ਹੇ ਨੇ, ਚਾਹੇ ਬੀਐਸਪੀ ਦੇ ਖੜ੍ਹੇ ਨੇ, ਉਹਨਾਂ ਦੇ ਕੀ ਉਹਦਾ ਰਿਪੋਰਟ ਕਾਰਡ ਆ ਜਿਹੜਾ ਉਹ ਜ਼ਰੂਰ ਚੈੱਕ ਕਰ ਲੈਣ।
ਜੀ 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 ਜੀ
ਔਰ ਇਹੀ ਕਾਰਨ ਹੈ ਕਿ ਸਾਡੇ ਰਿਪੋਰਟ ਕਾਰਡ, ਸਾਡੇ ਕੰਮ ਕੀਤੇ ਬੋਲਦੇ ਨੇ। ਤੁਸੀਂ ਜਿੱਥੇ ਖੜ੍ਹੇ ਹੋ ਜਾਂ ਸੜਕਾਂ 'ਤੇ ਦੇਖਦੇ ਹੋ, ਅਸੀਂ ਕੰਮ ਕੀਤਾ, ਲੋਕ ਸਾਡਾ ਤਾਂ ਸਾਨੂੰ ਲੋਕ ਯਾਦ ਕਰਦੇ ਨੇ।
ਜੀ ਜੀ
ਤੇ ਅੱਜ ਲੋਕ ਮਹਿਸੂਸ ਕਰਦੇ ਨੇ ਕਿ ਅਸੀਂ ਬਹੁਤ ਵੱਡੀ ਬਲੰਡਰ ਮਿਸਟੇਕ ਕੀਤੀ ਸੀ, ਅਸੀਂ ਉਹਦਾ ਹੁਣ ਤੁਹਾਡਾ ਜਿਹੜਾ ਉਲਾਂਭਾ ਲਾਹੁਣਾ ਚਾਹੁੰਦੇ ਹਾਂ, ਅਸੀਂ ਦੁਬਾਰੇ ਕਾਂਗਰਸ ਪਾਰਟੀ ਨੂੰ ਤਾਕਤ ਲਿਆਉਣਾ ਚਾਹੁੰਦੇ ਹਾਂ।
ਜੀ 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 ਤਾਂ ਅੱਜ ਤੁਸੀਂ ਆਪਣੇ ਉਮੀਦਵਾਰ ਵਿਜੇਂਦਰ ਸਿੰਗਲਾ ਦੇ ਹੱਕ ਦੇ ਵਿੱਚ ਇੱਥੇ ਚੋਣ ਪ੍ਰਚਾਰ ਕਰਨ ਦੇ ਲਈ ਪਹੁੰਚੇ ਸੀ। ਕੀ ਲੱਗਦਾ ਹੈ, ਇੱਕ ਹਿੰਦੂ ਚਿਹਰਾ ਨੇ ਉਹ ਤੇ ਉਹਨਾਂ ਨੂੰ ਸੀਟ ਬਦਲ ਕੇ ਦਿੱਤੀ ਗਈ ਹੈ ਇਸ ਵਾਰ?
ਨਹੀਂ, ਕੋਈ ਐਸੀ ਗੱਲ ਨਹੀਂ ਹੈ। ਕਾਂਗਰਸ ਪਾਰਟੀ ਦੀ ਇਹੀ ਇੱਕ ਸਭ ਤੋਂ ਵੱਡੀ ਮੈਂ ਕਹਿੰਦਾ ਇਹ ਉਹ ਹੈ ਇੱਜ਼ਤ ਹੈ ਜਾਂ ਪ੍ਰਾਪਤੀ ਹੈ ਕਿ ਉਹ ਕਦੇ ਵੀ ਜਾਤ ਦੇ ਨਾਂ 'ਤੇ, ਧਰਮ ਦੇ ਨਾਂ 'ਤੇ ਵੋਟਾਂ ਨਹੀਂ ਮੰਗਦੀ।
ਜੀ
ਉਹ ਜਿਹੜਾ ਚੰਗਾ ਵਿਅਕਤੀ ਹੈ, ਉਹਦੇ ਵਿਅਕਤੀਤਵ ਚੰਗਾ, ਜਿਹੜਾ ਕੰਮ ਕਰਨ ਵਾਲਾ ਉਹਦੇ ਨਾਂ 'ਤੇ ਵੋਟਾਂ ਮੰਗਦੀ, ਡਿਵੈਲਪਮੈਂਟ ਦੇ ਨਾਂ 'ਤੇ ਵੋਟਾਂ ਮੰਗਦੀ ਹੈ।
ਜੀ
ਡਾਕਟਰ ਮਨਮੋਹਨ ਸਿੰਘ ਦੀ ਜੋ ਪ੍ਰਧਾਨ ਮੰਤਰੀ ਬਣਾਇਆ, ਉਹ ਕਦੇ ਕੋਈ ਇਲੈਕਸ਼ਨ ਜਿੱਤੇ ਨਹੀਂ ਅਜੇ ਤੱਕ, ਸਿਰਫ ਢਾਈ ਪਰਸੈਂਟ ਅਸੀਂ ਸਾਰੇ ਪੰਜਾਬ 'ਚ, ਹਿੰਦੁਸਤਾਨ ਦੇ ਵਿੱਚ, ਤੇ ਉਹਦੀ ਕਾਬਲੀਅਤ ਕਰਕੇ ਉਹਨਾਂ ਨੂੰ ਪ੍ਰਧਾਨ ਮੰਤਰੀ ਬਣਾਇਆ ਗਿਆ ਸੀ।
ਜੀ ਜੀ
ਵਿਜੇਂਦਰ ਸਿੰਗਲਾ ਵੀ ਬਹੁਤ ਕਾਬਲ ਨੌਜਵਾਨ ਹੈ ਔਰ ਵਧੀਆ ਉਮੀਦਵਾਰ ਹੈ, ਤੇ ਇਸ ਨੂੰ ਟਿਕਟ ਦਿੱਤਾ ਗਿਆ ਹੈ।
ਜੀ ਜੀ ਤਾਂ ਸ਼੍ਰੀ ਅਨੰਦਪੁਰ ਸਾਹਿਬ 'ਚ ਤੁਸੀਂ ਕਿਹੜੇ ਮੁੱਦੇ ਲੈ ਕੇ ਕਾਂਗਰਸ ਜਿਹੜੀ ਚੋਣ ਲੜੇਗੀ?
ਦੇਖੋ, ਮੁੱਦੇ ਹੀ ਮੁੱਦੇ, ਅਸੀਂ ਹਰ ਇਲਾਕੇ ਦਾ ਮੁੱਦਾ ਸਾਡੇ ਸਾਹਮਣੇ। ਅਸੀਂ ਇਹ ਇਹ ਇਲਾਕਾ ਪੋਟੈਂਸ਼ੀਅਲ ਹੈ ਬਹੁਤ ਜ਼ਿਆਦਾ, ਇੱਥੇ ਬਹੁਤ ਤਰੱਕੀ ਦੇ ਰਸਤੇ ਖੁੱਲ੍ਹ ਸਕਦੇ ਨੇ।
ਜੀ ਜੀ
ਏਅਰਪੋਰਟ ਦੀ ਗੱਲ ਹੈ, ਅੱਜ ਤੱਕ ਇਹ ਜਿਹੜੀਆਂ ਇੰਟਰਨੈਸ਼ਨਲ ਫਲਾਈਟਸ ਨਹੀਂ ਸ਼ੁਰੂ ਹੋਈਆਂ, ਉਹ ਕਰਾਵਾਂਗੇ, ਪਲੱਸ ਰੁਜ਼ਗਾਰ ਦੇ ਸਾਧਨ ਪੈਦਾ ਕਰਾਂਗੇ।
ਜੀ
ਬਾਕੀ ਅਸੀਂ ਸੈਂਟਰ ਤੋਂ ਜਿੰਨਾ ਵੀ ਵੱਧ ਤੋਂ ਵੱਧ ਕੰਢੀ ਏਰੀਆ ਹੈਗਾ ਜਾਂ ਇੰਡਸਟਰੀ, ਸਾਡਾ ਮੋਹਾਲੀ ਜਿਹੜਾ ਬਹੁਤ ਜ਼ਿਆਦਾ ਇੱਥੇ ਇੰਡਸਟਰੀ ਆ ਸਕਦੀ ਆ, I T industry ਆ ਸਕਦੀ ਆ ਵੱਡੇ ਪੱਧਰ 'ਤੇ, ਉਹ ਸਾਰੇ ਅਸੀਂ ਪ੍ਰੋਜੈਕਟ ਇੱਥੇ ਲੈ ਕੇ ਆਵਾਂਗੇ ਤਾਂ ਕਿ ਇਸ ਇਲਾਕੇ ਦੇ ਨੌਜਵਾਨ ਜਿਹੜੇ ਰੁਜ਼ਗਾਰ ਉਹਨੂੰ ਵੱਧ ਤੋਂ ਵੱਧ ਮਿਲ ਸਕੇ।
ਜੀ ਜੀ। ਤਾਂ ਜੇਕਰ ਗੱਲ ਲੁਧਿਆਣਾ ਸੀਟ ਦੀ ਕੀਤੀ ਜਾਵੇ ਤਾਂ ਰਾਜਾ ਵੜਿੰਗ ਤੇ ਰਵਨੀਤ ਬਿੱਟੂ ਦੇ ਵਿਚਾਲੇ ਫਸਵਾਂ ਮੁਕਾਬਲਾ ਦੇਖਣ ਮਿਲ ਰਿਹਾ। ਰਵਨੀਤ ਬਿੱਟੂ ਜਿਹੜੇ ਨੇ ਤੁਹਾਡੀ ਹੀ ਪਾਰਟੀ ਦੇ ਸੀਗੇ, ਪਰ ਚੋਣਾਂ ਤੋਂ ਠੀਕ ਪਹਿਲੇ ਹੀ ਉਹ ਪਾਰਟੀ ਬਦਲ ਦਿੰਦੇ ਨੇ।
ਉਹਦਾ ਕਾਰਨ ਹੈ ਰਵਨੀਤ ਬਿੱਟੂ ਕਿਸੇ ਕੋਈ ਉਹਨੇ ਉਹਦਾ ਹਮੇਸ਼ਾ ਇੱਦਾਂ ਹੀ ਉਹਦਾ ਕਰਦਾ ਰਿਹਾ। ਪਹਿਲਾਂ ਇੱਥੋਂ ਮੋਹਾਲੀ ਤੋਂ ਵੀ ਅਸੀਂ ਜਿਤਾ ਕੇ ਭੇਜਿਆ ਸੀ, ਛੱਡ ਕੇ ਲੁਧਿਆਣੇ ਗਏ, ਪਰ ਉੱਥੇ ਕੋਈ ਫਸਵਾਂ ਮੁਕਾਬਲਾ, ਉਹਦੇ ਰਾਜਾ ਵੜਿੰਗ ਬਹੁਤ ਵੱਡੇ ਪੱਧਰ 'ਤੇ ਘੱਟੋ ਘੱਟ ਡੇਢ ਦੋ ਲੱਖ ਵੋਟ ਜਿੱਤਣਗੇ।
ਜੀ ਜੀ ਜੀ
ਔਰ ਜੋ ਲੋਕਾਂ ਨੇ ਬਿੱਟੂ ਨੂੰ ਲੋਕਾਂ ਦੇ ਮਨ ਤੋਂ ਉਤਰ ਚੁੱਕਿਆ ਕਿ ਬਿੱਟੂ ਨੇ ਜੋ ਬਿੱਟੂ ਦੇ ਦਾਦਾ ਦੀ ਕਮਾਈ ਸੀ, ਬਾਕੀ ਉਹ ਪੱਗ ਨੂੰ ਬਹੁਤ ਵੱਡਾ ਦਾਗ ਲਾਇਆ, ਕਿਉਂਕਿ ਉਹਦਾ ਦਾਦਾ ਹਮੇਸ਼ਾ ਕਾਂਗਰਸ ਪਾਰਟੀ ਦਾ ਲੋਇਲ ਰਿਹਾ।
ਜੀ ਜੀ ਜੀ
ਔਰ ਅੱਜ ਅਮਨ ਤੇ ਸ਼ਾਂਤੀ ਦੀ ਗੱਲ ਕਰਦੇ ਆ ਪੰਜਾਬ 'ਚ ਤਾਂ ਉਹਦੀ ਬਹੁਤ ਵੱਡੀ ਕੁਰਬਾਨੀ ਹੈ।
ਜੀ
ਤੇ ਲੇਕਿਨ ਬਿੱਟੂ ਨੇ ਉਹ ਸਭ ਕੁਝ ਤੱਕ ਕਰਕੇ ਆਪਣੇ ਕੁਰਸੀ ਦੀ ਖਾਤਰ ਲਾਲਚ 'ਚ ਆ ਕੇ ਉਹਨੇ ਆਪਣਾ ਇਹ ਜਿਹੜਾ ਕਾਂਗਰਸ ਦੇ ਪਿੱਠ ਛੁਰਾ ਮਾਰਿਆ, ਲੋਕ ਉਹਦਾ ਮੂੰਹ ਤੋੜਵਾ ਜਵਾਬ ਦੇਣਗੇ।
ਜੀ ਜੀ। ਤਾਂ ਰਾਜਾ ਵੜਿੰਗ ਜਦੋਂ ਉਮੀਦਵਾਰ ਐਲਾਨੇ ਜਾਂਦੇ ਨੇ, ਉਸ ਟਾਈਮ ਤੇ ਕਾਂਗਰਸ ਦੇ ਜਿਹੜੇ ਕੁਝ ਆਗੂ ਨੇ ਜਾਂ ਵਰਕਰ ਨੇ, ਉਹਨਾਂ ਦੇ ਵੱਲੋਂ ਹੀ ਵਿਰੋਧ ਕੀਤਾ ਜਾਂਦਾ ਲੁਧਿਆਣਾ ਦੇ ਵਿੱਚ ਕਿ ਬਾਹਰੋਂ ਆ ਗਏ ਨੇ।
ਦੇਖੋ, ਟਿਕਟ ਮੰਗਣਾ ਹਰੇਕ ਬੰਦਾ ਰਾਈਟ ਹੈ, ਮੈਂ ਵੀ ਟਿਕਟ ਮੰਗਦਾ ਸੀ, ਲੇਕਿਨ ਮੈਨੂੰ ਟਿਕਟ ਨਹੀਂ ਮਿਲਿਆ।
ਜੀ ਜੀ
ਪਾਰਟੀ ਨੇ ਉਹਨੂੰ ਠੀਕ ਸਮਝਿਆ, ਟਿਕਟ ਦੇਤਾ, ਪਰ ਮੈਂ ਆਪਣੀ ਪਾਰਟੀ ਵਾਸਤੇ ਕੰਮ ਕਰ ਰਿਹਾ, ਅੱਜ ਉਹ ਵੀ ਸਾਰੇ ਕੰਮ ਕਰ ਰਹੇ ਨੇ।
ਜੀ। ਤਾਂ ਤੁਸੀਂ ਟਿਕਟ ਦੀ ਗੱਲ ਕੀਤੀ ਹੈ ਕਿ ਤੁਹਾਨੂੰ ਟਿਕਟ ਨਹੀਂ ਮਿਲੀ ਹੈਗੀ, ਤੁਸੀਂ ਦਾਅਵੇਦਾਰੀ ਕੀਤੀ ਸੀਗੀ ਤੇ ਫਿਰ ਵੀ ਤੁਸੀਂ ਚੋਣ ਪ੍ਰਚਾਰ ਕਰਦੇ ਜੀ ਜੀ
ਦਾਅਵੇਦਾਰੀ ਦਾਅਵੇਦਾਰੀ ਬੇਟਾ ਤੁਸੀਂ ਵੀ ਕਰ ਸਕਦੇ ਹੋ, ਦਾਅਵੇਦਾਰੀ ਇਹ ਵੀ ਕਰ ਸਕਦੇ ਨੇ, ਇਹ ਤਾਂ ਪਾਰਟੀ ਨੇ ਤੈਅ ਕਰਨਾ ਵੀ ਟਿਕਟ ਕਿਹਨੂੰ ਦੇਣੀ ਹੈ, ਠੀਕ ਹੈ ਨਾ?
ਜੀ
ਜਿਹਨੂੰ ਪਾਰਟੀ ਟਿਕਟ ਦੇ ਉਹਨੂੰ ਸਲੂਟ, ਠੀਕ ਹੈ ਨਾ?
ਜੀ। ਤਾਂ ਕੱਲ ਪੀਐਮ ਮੋਦੀ ਜਿਹੜੇ ਨੇ ਪੰਜਾਬ ਆਉਂਦੇ ਨੇ, ਉਹਨਾਂ ਦੇ ਵੱਲੋਂ ਹਰ ਇੱਕ ਪਾਰਟੀ ਬਾਰੇ ਬੋਲਿਆ ਗਿਆ, ਪਰ ਉਹ ਸ਼੍ਰੋਮਣੀ ਅਕਾਲੀ ਦਲ ਬਾਰੇ ਕੁਝ ਵੀ ਨਹੀਂ ਬੋਲਦੇ।
ਉਹ ਅੰਦਰ ਖਾਤੇ ਰਲੇ ਹੋਏ ਨੇ। ਅੱਜ ਇਹੀ ਗੱਲ ਹੈ ਨਾ, ਜਿਹੜੀ ਵੋਟ ਅਕਾਲੀ ਦਲ ਨੂੰ ਪੈ ਰਹੀ ਉਹ ਮੋਦੀ ਨੂੰ ਪੈ ਰਹੀ ਹੈ। ਉਹ ਕਹਿੰਦਾ ਵੀ ਜੇ ਮੈਨੂੰ ਡੇਢ ਲੱਖ ਨਾਲ ਵੋਟ ਤਾਂ ਮੈਨੂੰ ਅੱਜ ਉੱਧਰ ਮਿਲ ਜਾਣਗੀਆਂ, ਤੇ ਇਸ ਤਰ੍ਹਾਂ ਦੇ ਲੋਕ ਵੀ ਸਮਝਦੇ ਨੇ ਵੀ ਅਸੀਂ ਜੇ ਚੰਦੂਮਾਜਰੇ ਨੂੰ ਵੋਟ ਪਾਵਾਂਗੇ ਤਾਂ ਮੋਦੀ ਨੂੰ ਵੋਟ ਪੈਣੀ ਆ ਇਹ।
ਸੋ ਇਹ ਸਨ ਸਾਡੇ ਨਾਲ ਕਾਂਗਰਸੀ ਆਗੂ ਬਲਵੀਰ ਸਿੰਘ ਸਿੱਧੂ, ਜਿਨ੍ਹਾਂ ਦੇ ਵੱਲੋਂ ਅੱਜ ਜਿੱਥੇ ਚੋਣ ਪ੍ਰਚਾਰ ਆਪਣੇ ਉਮੀਦਵਾਰ ਦੇ ਹੱਕ ਦੇ ਵਿੱਚ ਕੀਤਾ ਗਿਆ, ਉੱਥੇ ਹੀ ਵੱਡੇ ਵੱਡੇ ਦਾਅਵੇ ਕਰਦੇ ਹੋਏ ਵੀ ਨਜ਼ਰ ਆਏ ਨੇ। ਕੈਮਰਾਮੈਨ ਅੰਕਿਤ ਦੇ ਨਾਲ ਮੈਂ ਮੀਨਾਕਸ਼ੀ ਧਾਰੀਵਾਲ, ਮੋਹਾਲੀ।